ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਦਸਾਂ ਹੀ ਪਾਤਸ਼ਾਹਾਂ ਦੀ ਜਾਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀਆਂ ਹੀ ਸੰਗਤਾਂ ਬਹੁਤ ਹੀ ਵੱਡਭਾਗੇ ਹੋ ਜੋ ਅੰਮ੍ਰਿਤ ਵੇਲੇ ਤੋਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੈਠ ਕੇ ਗੁਰੂ ਸਾਹਿਬ ਜੀ ਦੀ ਅੰਮ੍ਰਿਤਮਈ ਬਾਣੀ, ਇਲਾਹੀ ਬਾਣੀ, ਧੁਰ ਕੀ ਬਾਣੀ ਪੜ੍ਹ ਰਹੇ ਹੋ, ਸੁਣ ਰਹੇ ਹੋ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਤੋਂ ਹੀ ਸਾਰੀਆਂ ਸੰਗਤਾਂ ਨੇ ਸ੍ਰੀ ਰਲ ਮਿਲ ਕੇ ਸ੍ਰੀ ਜਪੁਜੀ ਸਾਹਿਬ, ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਹਨ, ਸਰਵਣ ਕੀਤੇ ਹਨ। ਇਸ ਪਾਠ ਦਾ ਫਲ ਭਾਵ ਸੰਗਤਾਂ ਦੇ ਹਿਰਦਿਆਂ ਵਿੱਚ ਵਸਾਉਣਾ। ਅੱਜ ਦੇ ਪਾਠ ਦੀ ਸੇਵਾ ਸਾਡੇ ਛੋਟੇ ਵੀਰ ਰਾਜ ਕੁਮਾਰ ਜੀ, ਸੁਪੁੱਤਰ ਸ਼੍ਰੀ ਅਮੀ ਚੰਦ, ਸਵਰਗਵਾਸੀ ਸ਼੍ਰੀ ਅਮੀ ਚੰਦ ਦੇ ਪਰਿਵਾਰ ਵੱਲੋਂ ਅੱਜ ਦੇ ਸੁਖਮਨੀ ਸਾਹਿਬ ਦੀ ਪਾਠ ਦੀ ਸੇਵਾ ਹੋਈ ਹੈ। ਅਕਾਲ ਪੁਰਖ ਪਰਮਾਤਮਾ ਅੱਗੇ ਅਰਦਾਸ ਬੇਨਤੀ ਹੈ, ਪਰਿਵਾਰ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨਾ, ਘਰ ਵਿੱਚ ਸੁੱਖ ਸ਼ਾਂਤੀ ਪ੍ਰੇਮ ਪਿਆਰ ਬਖਸ਼ਿਸ਼ ਕਰਨਾ, ਇਹਨਾਂ ਦੇ ਕਾਰੋਬਾਰ ਵਿੱਚ ਵਾਧੇ ਕਰਨਾ, ਇਹਨਾਂ ਦੇ ਸੁਪੁੱਤਰ ਕਾਕਾ ਜਸ ਰਾਜ ਨੂੰ ਉੱਚੀ ਉੱਚੀ ਪੜ੍ਹਾਈ ਬਖਸ਼ਿਸ਼ ਕਰਨਾ, ਮਾਤਾ ਪਿਤਾ ਦਾ ਆਗਿਆਕਾਰ ਉੱਚੀ ਸ਼ਖਸੀਅਤ ਦਾ ਮਾਲਕ ਬਖਸ਼ਿਸ਼ ਕਰਨਾ। ਇਸੇ ਤਰ੍ਹਾਂ ਹੀ ਗੁਰੂ ਘਰ ਨਾਲ ਪਰਿਵਾਰ ਦਾ ਪ੍ਰੇਮ ਪਿਆਰ ਬਣਿਆ ਰਹੇ, ਨਾਮ ਸਿਮਰਨ ਵਿੱਚ ਹੀ ਪਰਮਾਤਮਾ ਲਾਈ ਰੱਖੇ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਨਾਮ ਦੀ ਸ਼ਕਤੀ ਹੀ ਮਨੁੱਖ ਨੂੰ ਅਹਿਸਾਸ ਕਰਾਉਂਦੀ ਹੈ ਕਿ ਮਨੁੱਖ ਦਾ ਵਿਕਾਸ ਕੇਵਲ ਸਰੀਰਕ ਸ਼ਕਤੀ ਨਹੀਂ ਹੈ। ਜਿਹੜਾ ਕਿਰਤ ਕਰਦਿਆਂ ਕਰਤੇ ਨਾਲ ਜੁੜ ਗਿਆ ਨਾ, ਸਿਮਰਨ ਦੀ ਬਰਕਤ ਨਾਲ ਉਹਦਾ ਜੀਵਨ ਸਫਲ ਹੋ ਗਿਆ। ਅਸੀਂ ਕਿਰਤ ਕਰਦਿਆਂ ਉਸ ਕਰਤੇ, ਉਸ ਪਰਮ ਪਿਤਾ ਪਰਮਾਤਮਾ ਦੇ ਨਾਲ ਜੁੜਨਾ ਹੈ। ਕੰਮ ਹੀ ਪੂਜਾ ਹੈ, ਕੰਮ ਕਰਦਿਆਂ ਪੂਜਾ ਕਰਨੀ ਹੈ ਪਰਮ ਪਿਤਾ ਪਰਮਾਤਮਾ ਨੂੰ ਹਿਰਦੇ ਵਿੱਚ ਟਿਕਾ ਕੇ। ਉਹ ਆਪਣੇ ਸੰਗੀ ਸਾਥੀਆਂ ਨੂੰ, ਪਰਿਵਾਰ ਕੁਟੰਬ ਨੂੰ ਵੀ ਲੈ ਕੇ ਭਵ ਸਾਗਰ ਤੋਂ ਤਰ ਜਾਂਦਾ ਹੈ। ਸਫਲ ਜੀਵਨ ਸਫਲ ਤਾ ਕਾ ਸੰਗ, ਜਾ ਕੇ ਮਨ ਲਾਗਾ ਹਰ ਰੰਗ। ਧਰਮ ਦਾ ਮੁੱਖ ਕੰਮ ਹੀ ਹੈ ਕਿ ਰੂਹਾਨੀ ਗਿਆਨ ਦੇ ਕੇ ਸੰਸਾਰੀ ਲੋਕਾਂ ਨੂੰ ਆਪਣਾ ਧਿਆਨ ਭਲੇ ਕੰਮ ਵਾਲੇ ਪਾਸੇ ਲਾਉਣ ਲਈ ਪ੍ਰੇਰਿਤ ਕਰਨਾ। ਬਹੁਤ ਹੀ ਵਧੀਆ ਗਿਆਨਵਾਨ ਧਰਮ ਦੇ ਖੋਜੀ ਬੜੀ ਹੀ ਚੰਗੀ ਨੀਤ ਨਾਲ ਲੱਗੇ ਹੋਏ ਨੇ। ਇਹਨਾਂ ਨੇ ਬੜੇ ਹੀ ਗ੍ਰੰਥ ਲਿਖੇ ਨੇ, ਜਿਹੜੇ ਬੜੀਆਂ ਕਥਾ ਸੁਣਾ ਕੇ ਸਾਨੂੰ ਕੀਰਤਨ ਜਸ ਗਾਇਨ ਕਰਕੇ ਸੰਗਤਾਂ ਨੂੰ ਸਿੱਧੇ ਰਸਤੇ ਪਾ ਰਹੇ ਹਨ। ਵੱਧ ਤੋਂ ਵੱਧ ਗੁਰੂ ਕੀ ਸੰਗਤ ਕਰਿਆ ਕਰੋ। ਸੰਗਤ ਵਿੱਚ ਸੰਗਤ ਹਰ ਪ੍ਰਭ ਵਰਤਾ, ਬੂਝੇ ਸ਼ਬਦ ਵਿਚਾਰ। ਉਹ ਪ੍ਰਭੂ ਸੰਗਤ ਵਿੱਚ ਹੀ ਵਰਤਦਾ ਹੈ, ਉੱਥੋਂ ਹੀ ਸਾਨੂੰ ਰੱਬੀ ਗੁਣ ਅਸੀਂ ਗ੍ਰਹਿਣ ਕਰਨੇ ਹਨ। ਗੁਰਦੁਆਰਾ ਸਿੱਖ ਦੀ ਪਾਠਸ਼ਾਲਾ ਹੈ।
ਜਿੱਥੋਂ ਅਸੀਂ ਉਹ ਰੱਬ ਵਾਲੇ ਗੁਣ ਗ੍ਰਹਿਣ ਕਰਨੇ ਹਨ, ਰੱਬ ਨਾਲ ਨੇੜਤਾ ਲਈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਉਹ ਸੋਨੇ ਵਰਗੇ ਸਿੱਖ ਪੈਦਾ ਕਰੀਏ। ਸੋਨੇ ਤੋਂ ਵੀ ਵੱਧ ਕੀਮਤ ਦੀ ਤੇਰੀ ਹੋ ਜਾਵੇਗੀ ਜੇ ਇੱਕ ਗੁਰੂ ਦੀ ਸਿੱਖਿਆ ਵੀ ਤੇਰੇ ਹਿਰਦੇ ਵਿੱਚ ਵਸ ਗਈ। ਮੱਤ ਵਿੱਚ ਰਤਨ ਜਵਾਹਰ ਮਾਨਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਇਸ ਲਈ ਵਿਸ਼ੇਸ਼ ਧਿਆਨ ਦੇਈਏ। ਪਹਿਲਾਂ ਗੁਰਦੁਆਰੇ ਕੱਚੇ ਸੀ, ਸਿੱਖ ਪੱਕੇ ਸਨ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਹੁਣ ਸਿੱਖ ਕੱਚੇ ਨੇ, ਗੁਰਦੁਆਰੇ ਪੱਕੇ ਨੇ। ਪੱਕੇ ਸਿੱਖ ਬਣਨ ਦੀ ਕੋਸ਼ਿਸ਼ ਕਰੀਏ, ਭਾਵ ਗੁਰੂ ਤੇ ਪੂਰਨ ਭਰੋਸਾ ਰੱਖੀਏ। ਸਾਡੀਆਂ ਜ਼ਰੂਰਤਾਂ ਵੱਧਦੀਆਂ ਜਾ ਰਹੀਆਂ ਹਨ, ਆਪਦੀਆਂ ਜ਼ਰੂਰਤਾਂ ਨੂੰ ਸੰਕੋਚ ਕੇ ਰੱਖੀਏ, ਚਾਦਰ ਵੇਖ ਕੇ ਪੈਰ ਪਸਾਰੀਏ। ਆਪਣੀ ਕਿਰਤ ਕਮਾਈ ਵਿੱਚੋਂ ਫਿਰ ਦਸਵੰਧ ਗੁਰੂ ਦੇ ਲੇਖੇ ਲਾਈਏ। ਜ਼ਿੰਦਗੀ ਨੂੰ ਸਾਵੀਂ ਪੱਧਰਾ ਜੀਈਏ, ਐਵੇਂ ਲੋੜੋਂ ਵੱਧ ਖਰਚ ਨਾ ਕਰੀਏ ਵਿਖਾਵੇ ਲਈ। ਇਸ ਲਈ ਆਪਣੇ ਆਪ ਨੂੰ ਅਸੁਰੱਖਿਅਤ ਨਾ ਕਰੀਏ। ਇਹੀ ਕਾਰਨ ਹੈ ਬਲੱਡ ਪ੍ਰੈਸ਼ਰ ਦਾ ਵਧਣ ਦਾ, ਇਹੀ ਕਾਰਨ ਹੈ ਸ਼ੂਗਰ ਵਧਣ ਦਾ, ਇਹੀ ਕਾਰਨ ਹੈ ਜਦੋਂ ਅਸੀਂ ਉੱਚੇ ਦੀ ਰੀਸ ਕਰਦੇ ਹਾਂ ਨਾ, ਅੱਡੀਆਂ ਚੁੱਕ ਕੇ ਫਾਹਾ ਲੈਣ ਦਾ ਨਹੀਂ ਕੋਈ ਫਾਇਦਾ। ਇਸ ਲਈ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਇਸ ਦੇ ਨਾਲ ਹੀ ਅਸੀਂ ਆਪਣਾ ਸਾਵਾਂ ਪੱਧਰਾ ਜੀਵਨ ਜੀਏ, ਇਸ ਵਿੱਚ ਹੀ ਸਾਡਾ ਭਲਾ ਹੈ। ਜਿਸ ਸਿੱਖ ਨੇ ਮਹਾਨ ਸਤਿਗੁਰ ਦੇ ਪਵਿੱਤਰ ਦਰ ਤੇ ਲੋਕ ਤੇ ਪਰਲੋਕ ਦੋਵੇਂ ਸੁੱਖ ਪ੍ਰਾਪਤ ਕਰਨੇ ਹੋਣ ਨਾ, ਗੁਰਬਾਣੀ ਦੇ ਪਵਿੱਤਰ ਉਪਦੇਸ਼ ਦੀ ਆਪਣੇ ਹਿਰਦੇ ਅੰਦਰ ਕਮਾਈ ਕਰੇ। ਕਮਾਈ ਕਰਨ ਤੋਂ ਭਾਵ ਹੈ ਕਿ ਗੁਰੂ ਦੀ ਗੁਰਬਾਣੀ ਤੇ ਪੂਰਨ ਭਰੋਸਾ ਰੱਖੇ, ਸ਼ਰਧਾ ਰੱਖੇ, ਆਪ ਆਪਣਾ ਜੀਵਨ ਗੁਰਬਾਣੀ ਰਾਹੀਂ ਦਰਸਾਏ ਨਿਯਮਾਂ ਅਨੁਸਾਰ ਜੀਵੇ ਅਤੇ ਦੂਜਿਆਂ ਨੂੰ ਵੱਧ ਤੋਂ ਵੱਧ ਗੁਰਬਾਣੀ ਅਨੁਸਾਰ ਚੱਲਣ ਦੀ ਪ੍ਰੇਰਨਾ ਕਰੇ। ਜੇ ਆਪ ਪੜ੍ਹੇ ਨਾ, ਆਪ ਸੁਣੇ ਨਾ, ਆਪ ਕਮਾਵੇ ਨਾ, ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਸੁਖਮਨੀ ਸਾਹਿਬ ਵਿੱਚ ਪੰਚਮ ਪਾਤਸ਼ਾਹ ਨੇ ਦਰਸਾ ਦਿੱਤਾ ਹੈ। ਦੂਜਿਆਂ ਨੂੰ ਉਪਦੇਸ਼ ਕਰੀ ਜਾਵੇ, ਕਥਾ ਕਰੀ ਜਾਵੇ, ਲੈਕਚਰ ਕਰੀ ਜਾਵੇ, ਪਰ ਆਪ ਆਪਣੀ ਜ਼ਿੰਦਗੀ ਵਿੱਚ ਕਮਾਵੇ ਨਾ, ਉਹਨੂੰ ਗੁਰੂ ਸਾਹਿਬ ਨੇ ਕਿਹਾ ਫਿਰ ਉਹ ਆਵਣ ਜਾਣ ਦੇ ਚੱਕਰ ਵਿੱਚ ਪਿਆ ਰਹੇਗਾ, ਉਹ ਜੂਨਾਂ ਵਿੱਚ ਪਿਆ ਰਹੇਗਾ। ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੈ ਮਰੇ। ਪਰ ਜਿਹੜਾ ਹੁਕਮ ਵਿੱਚ ਰਹਿੰਦਾ ਨਾ, ਉਹਨੂੰ ਫਿਰ ਜੀਵਨ ਪਦਵੀ ਮਿਲ ਜਾਂਦੀ ਹੈ, ਜੀਵਨ ਮੁਕਤੀ ਮਿਲ ਜਾਂਦੀ ਹੈ। ਉਹਦੇ ਹੁਕਮ ਵਿੱਚ ਰਹਿ ਕੇ ਜਿਹੜਾ ਸਿਮਰਨ ਕਰਦਾ, ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਗੁਰੂ ਤੇ ਸ਼ਰਧਾ ਰੱਖ ਕੇ ਪਰਮਾਤਮਾ ਦੀ ਭਗਤੀ ਜੋ ਵੀ ਪ੍ਰਾਣੀ ਕਰੇਗਾ, ਭਵ ਸਾਗਰ ਤੋਂ ਤਰ ਜਾਏਗਾ। ਮਨੁੱਖ ਦੀ ਵਡਿਆਈ ਉਹਦੀ ਕੀਤੀ ਹੋਈ ਭਗਤੀ ਉਹਦੇ ਸਿਮਰਨ ਨਾਲ ਹੈ, ਉਹਦੀ ਜਾਤ ਨਾਲ ਨਹੀਂ ਹੈ।
ਗੁਰੂ ਸਾਹਿਬ ਦੀ ਗੁਰਬਾਣੀ ਦਰਸਾ ਰਹੀ ਹੈ ਕਿ ਮਨੁੱਖ ਭਾਵੇਂ ਬ੍ਰਾਹਮਣ ਹੈ, ਭਾਵੇਂ ਵੈਸ਼ ਹੈ, ਭਾਵੇਂ ਸ਼ੂਦਰ ਹੈ, ਭਾਵੇਂ ਖੱਤਰੀ ਹੈ, ਭਾਵੇਂ ਡੂਮ, ਚੰਡਾਲ, ਮਲੇਛ, ਕਿਸੇ ਵੀ ਜਾਤ ਦਾ ਹੋਵੇ, ਉਹ ਪਰਮਾਤਮਾ ਦੀ ਭਗਤੀ ਕਰਕੇ ਆਪ ਵੀ ਤਰ ਸਕਦਾ ਹੈ ਤੇ ਆਪਣੀ ਕੁੱਲ ਨੂੰ ਵੀ ਤਾਰ ਸਕਦਾ ਹੈ। ਤੇ ਤਨ ਤੇ ਮਨ ਗੁਰੂ ਨੂੰ ਅਰਪਣ ਕਰਕੇ ਪੂਜਾ ਭਗਤੀ ਕਰਨ ਨਾਲ ਪਰਮਾਤਮਾ ਨੂੰ ਪਾ ਸਕੀਦਾ ਹੈ। ਤਨ ਮਨ ਅਰਪਿਓ ਪੂਜ ਚੜਾਓ, ਗੁਰ ਪ੍ਰਸਾਦ ਨਿਰੰਜਨ ਪਾਓ। ਗੁਰੂ ਦੀ ਕਿਰਪਾ ਨਾਲ ਨਿਰੰਜਨ ਤੋਂ ਭਾਵ ਹੈ ਪ੍ਰਭੂ ਪਿਤਾ ਪਰਮਾਤਮਾ ਨੂੰ ਪਾ ਲਏਗਾ। ਆਤਮਾ ਦੀ ਘਾੜਤ ਦੀ ਸਿੱਖਿਆ ਦੀ ਸੋਝੀ ਦਿੱਤੀ ਹੈ ਗੁਰੂ ਨਾਨਕ ਸਾਹਿਬ ਨੇ ਸਾਨੂੰ। ਰੋਜ਼ ਜਪੁਜੀ ਸਾਹਿਬ ਅਸੀਂ ਪੜ੍ਹਦੇ ਹਾਂ। ਜਪੁਜੀ ਸਾਹਿਬ ਦੀ ਅੰਤਲੀ ਪੌੜੀ ਵਿੱਚ, 78ਵੀਂ ਪੌੜੀ ਦੇ ਵਿੱਚ ਗੁਰੂ ਸਾਹਿਬ ਨੇ ਦਰਸਾਇਆ ਹੈ ਕਿ ਜਿਸ ਨੇ ਵੀ ਇਹ ਇਲਮ ਨਹੀਂ ਜਾਣਿਆ, ਭਾਵ ਆਤਮਾ ਨੂੰ ਘੜਨ ਦੀ ਸੋਝੀ ਨਹੀਂ ਸਮਝੀ, ਉਸਨੇ ਸਮਝੋ ਕੁਝ ਨਹੀਂ ਪਾਇਆ, ਜ਼ਿੰਦਗੀ ਹੀ ਵਿਅਰਥ ਬਿਤਾ ਲਈ ਉਸਨੇ। ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦਾ ਫਰਮਾਨ ਹੈ, ਏ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ। ਪਰ ਅਸੀਂ ਹਰ ਰੋਜ਼ ਇਹ ਤੁਕਾਂ ਪੜ੍ਹ ਕੇ ਹੀ ਜਾਗਦੇ ਨਹੀਂ। ਸੰਸਾਰਕ ਗੱਲਾਂ ਤਾਂ ਸਭ ਸਿੱਖ ਲਈਆਂ ਨੇ, ਪਰ ਨਾਮ ਦੀ ਚਿਣਗ ਜਗਾਉਣੀ ਨਹੀਂ ਆਈ। ਜ਼ਿੰਦਗੀ ਦਾ ਸ਼ਬਦ ਕਿਵੇਂ ਘੜਿਆ ਜਾਏਗਾ, ਇਹ ਜ਼ਿੰਦਗੀ ਦੀ ਘਾੜਤ ਕਿਵੇਂ ਘੜੀ ਜਾਵੇਗੀ, ਗੁਰੂ ਸਾਹਿਬ ਨੇ 78ਵੀਂ ਪੌੜੀ ਵਿੱਚ ਸਾਨੂੰ ਚੰਗੀ ਤਰ੍ਹਾਂ ਦੱਸ ਦਿੱਤਾ ਹੈ। ਗੁਰੂ ਨਾਨਕ ਸਾਹਿਬ ਜੀ ਸਾਨੂੰ ਇਹ ਵੀ ਜਾਂਚ ਦੱਸ ਗਏ। ਅਸੀਂ ਰੋਜ਼ ਪੜ੍ਹਦੇ ਹਾਂ, ਕੇਵਲ ਨਾ ਅਸੀਂ ਉਸ ਨੂੰ ਸਮਝਣ ਦਾ ਯਤਨ ਕੀਤਾ ਹੈ, ਨਾ ਹੀ ਅਮਲ ਵਿੱਚ ਲਿਆਉਣ ਦੀ ਕੋਈ ਸੋਝੀ ਪਾਈ। ਆਓ ਪਹਿਲਾਂ ਉਹ ਉਪਦੇਸ਼ ਮੁੜ ਪੜ੍ਹੀਏ, ਉਸ ਨੂੰ ਵਿਚਾਰਨ ਦਾ ਯਤਨ ਵੀ ਕਰੀਏ। ਇਹ ਜਾਂਚ ਗੁਰੂ ਸਾਹਿਬ ਨੇ ਜਪੁਜੀ ਸਾਹਿਬ ਦੀ ਅੰਤਲੀ ਪੌੜੀ ਵਿੱਚ ਲਿਖ ਦਿੱਤੀ ਹੈ, ਜਤੁ ਪਾਹਾਰਾ ਧੀਰਜੁ ਸੁਨਿਆਰੁ, ਅਹਰਣਿ ਮਤਿ ਵੇਦੁ ਹਥਿਆਰੁ। ਜਤੁ ਪਾਹਾਰਾ ਧੀਰਜੁ ਸੁਨਿਆਰੁ, ਅਹਰਣਿ ਮਤਿ ਵੇਦੁ ਹਥਿਆਰੁ। ਇਸ ਪੌੜੀ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਸੁਨਿਆਰ ਦੇ ਕੰਮ ਦੀ ਮਿਸਾਲ ਲੈਂਦੇ ਹੋਏ ਸਾਨੂੰ ਦਰਸਾ ਦਿੱਤਾ ਹੈ, ਸੰਕੇਤ ਕਰ ਦਿੱਤਾ ਹੈ ਕਿ ਸੋਨੇ ਦੇ ਕੰਮ ਦੇ ਸੰਕੇਤ ਰਾਹੀਂ ਮਨ ਦੀ ਘਾੜਤ ਦਾ ਉਪਦੇਸ਼ ਦਿੱਤਾ ਹੈ ਗੁਰੂ ਸਾਹਿਬ ਨੇ। ਆਓ ਇਹਨਾਂ ਗੁਣਾਂ ਵੱਲ ਆਪਾਂ ਵੀ ਝਾਤੀ ਮਾਰੀਏ, ਆਪਣੇ ਜੀਵਨ ਨੂੰ ਗੁਰੂ ਉਪਦੇਸ਼ਾਂ ਅਨੁਸਾਰ ਢਾਲੀਏ। ਜਤ ਦਾ ਭਾਵ ਹੈ ਇੰਦਰੀਆਂ ਨੂੰ ਕਾਬੂ ਵਿੱਚ ਕਰਨਾ। ਗਿਆਨ ਇੰਦਰੀਆਂ ਸਾਨੂੰ ਆਤਮਿਕ ਗੁਣਾਂ ਵੱਲੋਂ ਤੋਰਦੀਆਂ ਹਨ, ਸੰਸਾਰ ਨਾਲ ਜੋੜਦੀਆਂ ਹਨ। ਕਰਮ ਇੰਦਰੀਆਂ ਸਾਨੂੰ ਸੰਸਾਰਕ ਦੌੜ ਭੱਜ ਵਿੱਚ ਭਜਾਈ ਫਿਰਦੀਆਂ ਨੇ। ਸੰਸਾਰ ਤੋਂ ਅਸੀਂ ਭੱਜ ਨਹੀਂ ਸਕਦੇ, ਪਹਾੜਾਂ ਤੇ ਚਲੇ ਜਾਈਏ, ਭਾਵੇਂ ਕੰਦਰਾਂ ਵਿੱਚ ਬੈਠ ਜਾਈਏ, ਸਾਡੀ ਸੰਸਾਰਕ ਬਿਰਤੀ ਸੰਸਾਰਕ ਹੀ ਬਣੀ ਰਹਿੰਦੀ ਹੈ।
ਅਸਾਂ ਹਰ ਹਾਲ ਜਦ ਤੱਕ ਜਿਉਣਾ ਹੈ, ਸੰਸਾਰ ਵਿੱਚ ਹੀ ਰਹਿਣਾ ਹੈ। ਸੰਸਾਰ ਵਿੱਚ ਰਹਿੰਦਿਆਂ ਹੋਇਆਂ ਸੱਚੀ ਟਕਸਾਲ ਵਿੱਚ ਗੁਰੂ ਦਾ ਸ਼ਬਦ ਘੜਿਆ ਜਾਂਦਾ ਹੈ। ਜਿਨ੍ਹਾਂ ਤੇ ਅਕਾਲ ਪੁਰਖ ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ, ਉਹ ਆਪਣੇ ਮਨ ਵਿੱਚ ਸੱਚੀ ਟਕਸਾਲ ਦੇ ਗੁਣਾਂ ਨੂੰ ਅਪਣਾ ਕੇ ਆਪਣਾ ਜੀਵਨ ਸਫਲ ਕਰ ਜਾਂਦੇ ਨੇ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਜਿਨ੍ਹਾਂ ਨੇ ਅਕਾਲ ਪੁਰਖ ਪਰਮਾਤਮਾ ਦੀ ਜਿਨ੍ਹਾਂ ਤੇ ਬਖਸ਼ਿਸ਼ ਹੁੰਦੀ ਹੈ ਨਾ, ਉਹ ਆਪਣੇ ਮਨ ਵਿੱਚ ਸੱਚੀ ਟਕਸਾਲ ਦੇ ਗੁਣਾਂ ਨੂੰ ਅਪਣਾ ਕੇ ਆਪਣਾ ਜੀਵਨ ਸਫਲ ਕਰ ਜਾਂਦੇ ਨੇ। ਜਪਜੀ ਸਾਹਿਬ ਦੀ 78ਵੀਂ ਪੌੜੀ ਵਿੱਚ ਜੀਵਨ ਜੁਗਤ ਦਾ ਢੰਗ ਸੁਨਿਆਰੇ ਦੀ ਉਦਾਹਰਨ ਦੇ ਕੇ ਦੱਸਿਆ ਹੈ, ਜਤੁ ਪਾਹਾਰਾ ਧੀਰਜੁ ਸੁਨਿਆਰੁ, ਅਹਰਣਿ ਮਤਿ ਵੇਦੁ ਹਥਿਆਰੁ। ਜਤ ਤੋਂ ਭਾਵ ਹੈ ਆਚਰਣ ਪਵਿੱਤਰ ਰੱਖ ਆਪਣਾ, ਉੱਚਾ ਆਚਰਣ ਰੱਖ। ਧੀਰਜ ਮਾਇਨਾ ਦੂਜਿਆਂ ਦੀ ਵਧੀਕੀ ਸਹਾਰਨ ਦਾ ਬਲ ਰੱਖ ਆਪਣੇ ਵਿੱਚ। ਮਤ ਅਕਲ ਉੱਚੀ ਸਮਝ ਤੇਰੇ ਵਿੱਚ ਹੋਵੇ। ਭਉ ਤੋਂ ਭਾਵ ਹੈ ਪ੍ਰਭੂ ਦਾ ਡਰ ਹਿਰਦੇ ਵਿੱਚ ਤੇਰੇ ਟਿਕਿਆ ਰਹੇ। ਗਿਆਨ ਤੇਰੇ ਅੰਦਰ ਵਿਸ਼ਾਲ ਹੋਵੇ। ਤਪ ਤਾਉ ਤੋਂ ਭਾਵ ਹੈ ਸੇਵਾ ਦੀ ਘਾਲ ਘਾਲੀ ਜਾਵੇ। ਭਾਉ ਤੋਂ ਭਾਵ ਹੈ ਦਿਲ ਵਿੱਚ ਪਿਆਰ ਹੋਵੇ ਰੱਬ ਪ੍ਰਤੀ। ਇਹਨਾਂ ਗੁਣਾਂ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਜਪਜੀ ਸਾਹਿਬ ਦੇ ਇੱਕ ਸੁਨਿਆਰ ਦੀ ਉਦਾਹਰਨ ਦੇ ਕੇ ਸਮਝਾਉਣਾ ਕੀਤਾ ਹੈ। ਜਤ ਰੂਪ ਭਾਵ ਪਵਿੱਤਰ ਆਚਰਣ ਦੁਕਾਨ ਹੋਵੇ, ਧੀਰਜ ਸੁਨਿਆਰ ਹੋਵੇ, ਮਨੁੱਖ ਦੀ ਆਪਣੀ ਮੱਤ ਅਹਿਰਨ ਹੋਵੇ। ਅਹਿਰਨ ਥੱਲੇ ਪਿਆ ਹੁੰਦਾ ਨਾ, ਹਥੌੜੇ ਜਾਂ ਸੱਟਾਂ ਮਾਰਦਾ ਹੈ ਲੋਹਾਰ ਉੱਤੇ, ਉਹ ਅਹਿਰਨ ਨੂੰ ਕੋਈ ਫਰਕ ਨਹੀਂ ਪੈਂਦਾ, ਉਹਦੇ ਵਿੱਚ ਘਾੜਤ ਘੜੀ ਜਾਂਦੀ ਹੈ। ਜਿਸ ਸ਼ੇਪ ਵਿੱਚ ਮਰਜ਼ੀ ਸੁਨਿਆਰਾ ਫਿਰ ਸੱਟਾਂ ਮਾਰ ਮਾਰ ਕੇ ਫਿਰ ਸੋਨੇ ਨੂੰ ਉਸ ਸ਼ੇਪ ਵਿੱਚ ਬਣਾ ਦਿੰਦਾ ਹੈ, ਉਹਦੇ ਵਿੱਚ ਇਤਨੀ ਚਮਕ ਆ ਜਾਂਦੀ ਹੈ, ਹਰ ਕੋਈ ਉਹਦੇ ਤੇ ਗੁਣ ਗਾਉਂਦਾ ਹੈ। ਮਨੁੱਖ ਵੀ ਇਸੇ ਤਰ੍ਹਾਂ ਹੀ ਗੁਰੂ ਸਾਹਿਬ ਨੇ ਉਦਾਹਰਨ ਦੇ ਕੇ ਸਮਝਾਇਆ ਹੈ ਕਿ ਤੇਰੀ ਮੱਤ ਅਹਿਰਨ ਵਰਗੀ ਹੋਵੇ, ਉਸ ਉੱਤੇ ਗਿਆਨ ਦਾ ਹਥੌੜਾ ਵੱਜੇ। ਘਾਲ ਕਮਾਈ ਅੱਗ ਹੋਵੇ ਤੇ ਪ੍ਰੇਮ ਦਾ ਭਾਂਡਾ ਕੁਠਾਲੀ ਹੋਵੇ, ਉਸ ਵਿੱਚ ਅਕਾਲ ਪੁਰਖ ਦਾ ਅੰਮ੍ਰਿਤ ਨਾਮ ਢਾਲ। ਅਜਿਹੀ ਸੱਚੀ ਟਕਸਾਲ ਵਿੱਚ ਫਿਰ ਗੁਰੂ ਦਾ ਸ਼ਬਦ ਘੜਿਆ ਜਾਂਦਾ ਹੈ। ਇਸ ਤਰ੍ਹਾਂ ਮਨੁੱਖ ਇਸ ਸੰਸਾਰ ਵਿੱਚ ਆਉਣਾ ਸਫਲਾ ਕਰ ਜਾਂਦਾ ਹੈ। ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਆਪਣੀ ਥਾਂ ਬਣਾ ਸਕਦਾ ਹੈ। ਉਹਦੀ ਸ਼ੋਭਾ ਫਿਰ ਸੁਨਿਆਰ ਤਰ੍ਹਾਂ, ਉਸ ਸੋਨੇ ਦੀ ਤਰ੍ਹਾਂ ਹੋਵੇਗੀ। ਸੰਸਾਰ ਵਿੱਚ ਰਹਿੰਦਿਆਂ ਵੀ ਇਸ ਤੋਂ ਵਿਕਸਿਤ ਹੋਣਾ ਹੈ। ਗੁਰੂ ਅਮਰਦਾਸ ਜੀ ਆਨੰਦ ਸਾਹਿਬ ਦੇ ਵਿੱਚ ਸਾਨੂੰ ਦਰਸਾ ਰਹੇ ਨੇ, ਇੰਦਰੀਆਂ ਨੂੰ ਸੰਬੋਧਨ ਕਰਦੇ ਹੋਏ ਇੰਦਰੀਆਂ ਨੂੰ ਮਾੜੇ ਪਾਸੇ ਭੇਜਣ ਤੋਂ ਰੋਕਦੇ ਨੇ, ਨੇਤਰਾਂ ਨੂੰ ਸੰਬੋਧਨ ਕਰਦੇ ਨੇ, ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਨੇਤਰਾਂ ਉੱਪਰ ਤਾਂ ਹੀ ਨਿਰੰਤਰ ਹੁੰਦਾ ਹੈ ਜੇ ਜਦ ਹਰ ਵਕਤ ਉਸ ਵਾਹਿਗੁਰੂ ਨੂੰ, ਵਾਹਿਗੁਰੂ ਹੀ ਤੈਨੂੰ ਹਿਰਦੇ ਵਿੱਚੋਂ ਦਿਸੇ। ਗੁਰੂ ਕਿਰਪਾ ਨਾਲ ਜਦੋਂ ਇਉਂ ਹੋ ਜਾਂਦਾ ਨਾ, ਸੰਸਾਰ ਵਿੱਚ ਰਹਿੰਦਿਆਂ ਵੀ ਸੰਸਾਰਿਕ ਦ੍ਰਿਸ਼ਟੀ ਉੱਠ ਜਾਂਦੀ ਹੈ। ਗੁਰੂ ਪਿਤਾ ਕੰਨਾਂ ਨੂੰ ਸੰਬੋਧਨ ਕਰਦੇ ਨੇ, ਹੇ ਸਰਵਨੋ ਮੇਰਿਓ ਸਾਚੇ ਸੁਣਨੇ ਨੋ ਪਠਾਏ। ਕੰਨਾਂ ਨੂੰ ਉਪਦੇਸ਼ ਦੇ ਰਹੇ ਨੇ ਗੁਰੂ ਸਾਹਿਬ ਜੀ, ਤੀਜੇ ਪਾਤਸ਼ਾਹ ਜੀ, ਇਹ ਸੱਤ ਬਾਣੀ ਸੁਣੋ, ਝੂਠ ਨਹੀਂ, ਮਿਥਿਆ ਨਹੀਂ, ਕੇਵਲ ਸੱਚ ਸੁਣੋ। ਸੱਚ ਨੂੰ ਛੱਡ ਸਭ ਗੱਲਾਂ ਬੇਧਿਆਨ ਕਰ ਦਿਓ। ਫਿਰ ਗੁਰੂ ਪਿਤਾ ਰਸਨਾ ਨੂੰ ਕਹਿ ਰਹੇ ਨੇ, ਹੇ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਸਾਡੀ ਜੀਭ ਸੰਸਾਰਕ ਪਦਾਰਥਾਂ ਦੇ ਸਵਾਦ ਚੱਖਦੀ ਹੈ, ਇਹਨਾਂ ਨਾਲ ਇਹਦੀ ਤ੍ਰਿਪਤੀ ਨਹੀਂ ਹੁੰਦੀ। ਰਸਾਂ ਦੀ ਖਾਤਰ ਤ੍ਰਿਸ਼ਨਾ ਸਗੋਂ ਹੋਰ ਵੱਧਦੀ ਹੈ। ਗੁਰੂ ਪਿਤਾ ਇਹਨਾਂ ਰਸਾਂ ਕਸਾਂ ਨੂੰ ਅੰਨ ਰਸ, ਹੋਰ ਰਸ ਕਹਿੰਦੇ ਨੇ। ਜਿਨ੍ਹਾਂ ਹਰ ਰਸ ਨਾਮ ਚੱਖ ਲਿਆ ਨਾ, ਫਿਰ ਹੋਰ ਕਿਸੇ ਰਸ ਦੀ ਉਹਨਾਂ ਨੂੰ ਕੋਈ ਅਭਿਲਾਖਾ ਹੀ ਨਹੀਂ ਰਹਿੰਦੀ। ਨਾਮ ਰਸ ਜੋ ਜਨ ਤ੍ਰਿਪਤਾਨੇ, ਮਨ ਤਨ ਨਾਮੈ ਨਾਮ ਸਮਾਨੇ। ਜਿਹਨੇ ਉਸ ਪਰਮ ਪਿਤਾ ਪ੍ਰੇਮ ਦਾ, ਗੁਰਬਾਣੀ ਦਾ ਨਾਮ ਰਸ ਚੱਖ ਲਿਆ ਨਾ, ਫਿਰ ਉਹਨੂੰ ਦੁਨੀਆ ਦੇ ਹੋਰ ਰਸਾਂ ਦੀ ਕੋਈ ਲੋੜ ਨਹੀਂ ਰਹਿੰਦੀ। ਭਾਵੇਂ ਸਤਿਗੁਰ ਨੇ ਇਹਨਾਂ ਤਿੰਨਾਂ ਗਿਆਨ ਇੰਦਰੀਆਂ, ਨੇਤਰਾਂ, ਸਰਵਣਾ ਤੇ ਰਸਨਾ ਨੂੰ ਵਿਸ਼ੇਸ਼ ਤੌਰ ਤੇ ਸੰਬੋਧਨ ਕੀਤਾ ਹੈ, ਪਰੰਤੂ ਉਪਦੇਸ਼ ਸਾਰੇ ਗਿਆਨ ਇੰਦਰੀਆਂ ਤੇ ਲਾਗੂ ਹੁੰਦਾ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਇਹਨਾਂ ਗਿਆਨ ਇੰਦਰੀਆਂ ਨੂੰ ਗਿਆਨ ਹੋ ਜਾਵੇ, ਗਿਆਨ ਇੰਦਰੀ ਸੰਸਾਰ ਵਿੱਚ ਰਹਿੰਦਿਆਂ ਵੀ ਕਰਤਾਰਪੁਰ ਵਾਹਿਗੁਰੂ ਨਾਲ ਜੁੜੇ ਰਹਿਣ, ਇਹੀ ਅਰਦਾਸ ਕਰਿਆ ਕਰੋ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤਾਂ ਗਿਆਨ ਦੇ ਸਾਗਰ ਨੇ। ਇੱਕ ਇੱਕ ਅੱਖਰ, ਇੱਕ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਾਡਾ ਜੀਵਨ ਰਸਤਾ ਹੈ, ਜੀਵਨ ਜਾਂਚ ਹੈ। ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਨੂੰ ਹਿਰਦੇ ਵਿੱਚ ਥਾਂ ਦਈਏ, ਗਿਆਨ ਦੀ ਜੋਤ ਆਪਣੇ ਅੰਦਰ ਜਗਾਈਏ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਰਾਜ ਕੁਮਾਰ ਜੀ ਦੇ ਪਰਿਵਾਰ ਵੱਲੋਂ ਚਾਹ ਦੇ ਲੰਗਰ ਛਕ ਚੱਲ ਰਹੇ ਹਨ। ਦਾਸ ਕੋਲੋਂ ਕੋਈ ਵੀ ਲਫ਼ਜ਼, ਆਪ ਸਭ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਦਾਸ ਕੋਲੋਂ ਕੋਈ ਲਫ਼ਜ਼ ਵੱਧ ਘੱਟ ਕਿਹਾ ਗਿਆ ਹੋਵੇ, ਗੁਰੂ ਕੀ ਸੰਗਤ ਖਿਮਾ ਕਰਨ ਯੋਗ ਹੈ ਜੀ, ਖਿਮਾ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।